ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਦੋ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਤਿੰਨ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰਗ ਮਹੱਲਾ ਪੰਜਵਾਂ। ਅਬ ਮੋਰੋ ਨਾਚਨੋ ਰਹੋ, ਹੁਣ ਮੇਰੀ ਭਟਕਣਾ ਮੁੱਕ ਗਈ ਹੈ। ਲਾਲ ਰੰਗੀਲਾ ਸਹਿਜੇ ਪਾਇਓ, ਸਤਿਗੁਰ ਬਚਨ ਲਹੋ ਰਹਾਓ। ਗੁਰੂ ਦੇ ਬਚਨ ਦੀ ਰਾਹੀਂ ਆਤਮਿਕ ਅਡੋਲਤਾ ਵਿੱਚ ਟਿਕ ਕੇ ਮੈਂ ਸੋਹਣਾ ਲਾਲ ਪ੍ਰਭੂ ਪਰਮਾਤਮਾ ਲੱਭ ਰਿਹਾ ਹੈ, ਪ੍ਰਾਪਤ ਕਰ ਲਿਆ ਹੈ। ਰਹਾਓ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਅ ਬਚਨ ਉਪਹਾਸ ਕਹੋ। ਜਿਵੇਂ ਕੋਈ ਕੁਆਰੀ ਕੁੜੀ ਸਹੇਲੀਆਂ ਨਾਲ ਆਪਣੇ ਮੰਗੇਤਰ, ਆਪਣੇ ਪਿਆਰੇ ਦੀਆਂ ਗੱਲਾਂ ਹੱਸ ਹੱਸ ਕੇ ਕਰਦੀ ਹੈ। ਜੋ ਸੁਰਜਨ ਗ੍ਰਹਿ ਭੀਤਰ ਆਇਓ, ਤਬ ਮੁਖ ਕਾਜ ਲਜੋ। ਪਰ ਜਦੋਂ ਉਸ ਦਾ ਪਤੀ ਘਰ ਵਿੱਚ ਆਉਂਦਾ ਹੈ, ਤਦੋਂ ਉਹ ਕੁੜੀ ਲੱਜਿਆ ਨਾਲ ਆਪਣਾ ਮੂੰਹ ਕੱਜ ਲੈਂਦੀ ਹੈ। ਜਿਉ ਕਨਕੋ ਕੋਠਾਰੀ ਚੜਿਓ, ਕਬਰੋ ਹੋਤ ਫਿਰੋ। ਜਿਵੇਂ ਕੋਠਾਲੀ ਵਿੱਚ ਪਿਆ ਹੋਇਆ ਸੋਨਾ ਸੇਕ ਨਾਲ ਕਮਲਾ ਹੋਇਆ ਫਿਰਦਾ ਹੈ। ਜਬ ਤੇ ਸੁਧ ਭਏ ਹੈ ਬਾਹਰ, ਜਬ ਤੇ ਸੁਧ ਭਏ ਹੈ ਬਾਰਹਿ, ਤਬ ਤੇ ਥਾਨ ਥਿਰੋ। ਪਰ ਜਦੋਂ ਉਹ ਬਾਰਾਂ ਵੰਨੀ ਦਾ ਸੋਨਾ ਸੁੱਧ ਹੋ ਜਾਂਦਾ ਹੈ, ਤਦੋਂ ਉਹ ਸੇਕ ਵਿੱਚ ਤੜਫਣੋਂ ਅਡੋਲ ਹੋ ਜਾਂਦਾ ਹੈ। ਤੇ ਮਨ ਭਟਕਦਾ ਉਦੋਂ ਹੀ ਹੈ ਜਦੋਂ ਮਨ ਵਿੱਚ ਮੈਲ ਹੁੰਦੀ ਹੈ। ਜਦੋਂ ਮਨ ਵੀ ਸੋਨੇ ਦੀ ਤਰ੍ਹਾਂ ਸ਼ੁੱਧ ਹੋ ਜਾਂਦਾ ਹੈ ਤਾਂ ਭਟਕਣਾ ਛੱਡ ਦਿੰਦਾ ਹੈ ਤੇ ਇੱਕ ਥਾਂ ਟਿਕ ਕੇ ਆਪਣੇ ਪਰਮਾਤਮਾ ਦਾ ਨਾਮ ਜਪਦਾ ਹੈ। ਜੋ ਦਿਨ ਰੈਨ ਤਉ ਲੋ ਬਜਿਓ, ਮੂਰਤ ਘਰੀ ਪਲੋ। ਜਦੋਂ ਤੱਕ ਮਨੁੱਖ ਦੀ ਜ਼ਿੰਦਗੀ ਦੀ ਰਾਤ ਕਾਇਮ ਰਹਿੰਦੀ ਹੈ, ਤਦ ਤੱਕ ਉਮਰ ਦੇ ਬੀਤਦੇ ਜਾਣ ਦੀ ਖਬਰ ਦੇਣ ਲਈ ਘੜਿਆਲ ਦੀ ਰਾਹੀਂ ਮਹੂਰਤ ਘੜੀਆਂ ਪਲ ਵੱਜਦੇ ਰਹਿੰਦੇ ਹਨ। ਬਜਾਵਨ ਹਾਰੋ ਊਠ ਸਿਧਾਰਿਓ, ਤਬ ਫਿਰ ਬਾਜ ਨਾ ਭਇਓ। ਪਰ ਜਦੋਂ ਇਹਨਾਂ ਨੂੰ ਵਜਾਉਣ ਵਾਲਾ ਦੁਨੀਆ ਤੋਂ ਉੱਠ ਤੁਰਦਾ ਹੈ, ਤਦੋਂ ਉਹਨਾਂ ਘੜੀਆਂ ਪਲਾਂ ਦਾ ਵੱਜਣਾ ਮੁੱਕ ਜਾਂਦਾ ਹੈ। ਜੈਸੇ ਕੁੰਭ ਉਦਕ ਪੂਰਾ ਨਿਓ, ਤਬ ਉਹ ਭਿੰਨ ਦ੍ਰਿਸ਼ਟੋ। ਜਿਵੇਂ ਜਦੋਂ ਕੋਈ ਘੜਾ ਪਾਣੀ ਨਾਲ ਭਰ ਕੇ ਲਿਆਂਦਾ ਜਾਏ, ਤਦੋਂ ਘੜੇ ਵਾਲਾ ਉਹ ਆਪਣੀ ਖੂਹ ਉਹ ਪਾਣੀ ਖੂਹ ਆਦਿਕ ਦੇ ਹੋਰ ਪਾਣੀ ਨਾਲੋਂ ਵੱਖਰਾ ਦਿਸਦਾ ਹੈ। ਜਿਹੜਾ ਘੜੇ ਵਾਲਾ ਪਾਣੀ ਹੈ, ਪੁਰਾਣਿਆਂ ਸਮਿਆਂ 'ਚ ਲੋਕੀ ਘੜੇ ਰੱਖਦੇ ਸੀ ਅਤੇ ਅੱਜ ਕੱਲ੍ਹ ਤਾਂ ਵਾਟਰ ਕੂਲਰ ਆ ਗਏ ਹਨ।
ਹੋਰ ਬੜੀਆਂ ਸਹੂਲਤਾਂ ਹਨ। ਕਉ ਨਾਨਕ ਕੁੰਭ ਜਲੈ ਮੈਂ ਡਾਰਿਓ ਅੰਬੈ ਅੰਬ ਮਿਲੋ। ਪੰਜਵੇਂ ਨਾਨਕ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਹਨ ਕਿ ਹੇ ਨਾਨਕ, ਜਦੋਂ ਭਰਿਆ ਹੋਇਆ ਘੜਾ ਪਾਣੀ ਵਿੱਚ ਪਾ ਦੇਈਦਾ ਹੈ, ਤਦੋਂ ਘੜੇ ਦਾ ਪਾਣੀ ਤੇ ਹੋਰ ਪਾਣੀ ਮਿਲ ਜਾਂਦਾ ਹੈ। ਫਿਰ ਨਹੀਂ ਪਤਾ ਲੱਗਦਾ ਘੜੇ 'ਚੋਂ ਪਾਣੀ ਕਿਹੜਾ ਆਇਆ ਹੈ ਤੇ ਹੋਰ ਪਾਣੀ ਕਿਹੜਾ ਸੀ। ਇਸੇ ਤਰ੍ਹਾਂ ਹੀ ਮੁੱਖ ਮਨੁੱਖ ਦੀ ਜ਼ਿੰਦਗੀ ਹੈ। ਜਦੋਂ ਸ਼ੁੱਧ ਮਨ ਹੋ ਜਾਂਦਾ ਹੈ, ਨਾਮ ਜਪ ਕੇ ਫਿਰ ਪਰਮਾਤਮਾ ਦੀ ਜੋਤ ਨਾਲ ਜੋਤ ਮਿਲ ਜਾਂਦੀ ਹੈ। ਇਸ ਕਰਕੇ ਸਾਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਸਾਰਗ ਮਹੱਲਾ ਪੰਜਵਾਂ। ਅਬ ਪੁੱਛੇ ਕਿਆ ਕਹਾ। ਹੇ ਬਾਵਰੇ, ਹੁਣ ਜੇ ਤੈਨੂੰ ਪੁੱਛਿਆ ਜਾਏ ਤਾਂ ਕੀ ਦੱਸੇਗਾ? ਲੈਨੋ ਨਾਮ ਅੰਮ੍ਰਿਤ ਰਸ ਨੀਕੋ, ਬਾਵਰ ਬਿਖ ਸੋ ਗਹਿ ਰਹਾ ਰਹਾਓ। ਤੂੰ ਇੱਥੇ ਜਗਤ ਵਿੱਚ ਆ ਕੇ ਆਤਮਿਕ ਜੀਵਨ ਦੇਣ ਵਾਲਾ ਪਰਮਾਤਮਾ ਦਾ ਸੋਹਣਾ ਨਾਮ ਰਸ ਲੈਣਾ ਸੀ, ਪਰ ਹੇ ਕਮਲੇ, ਤੂੰ ਤਾਂ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਜ਼ਹਿਰ ਦੇ ਨਾਲ ਹੀ ਚੰਬੜ ਰਿਹਾ ਹੈ ਤੇ ਸਾਰੀ ਉਮਰ ਉਹ ਮਾਇਆ ਇਕੱਠੀ ਕਰਦਾ ਰਿਹਾ ਹੈ ਜਿਹਦਾ ਅੰਤ ਵੇਲੇ ਕੋਈ ਲਾਭ ਨਹੀਂ ਹੁੰਦਾ ਤੇ ਜਾਣ ਲੱਗਿਆਂ ਇੱਥੇ ਹੀ ਛੱਡ ਜਾਈਦਾ ਹੈ। ਸਿਆਣੇ ਲੋਕ ਕਹਿੰਦੇ ਹਨ ਕਿ ਜਿਹਦੇ ਕੋਲ ਜ਼ਮੀਨ ਜਾਇਦਾਦ ਤਿੰਨ ਤਿੰਨ ਕੋਠੀਆਂ ਪਿੰਡ ਵਿੱਚ, ਤਿੰਨ ਤਿੰਨ ਥਾਂ 'ਤੇ ਜਗ੍ਹਾ ਰਹਿਣ ਵਾਸਤੇ ਹੁੰਦੀ ਹੈ ਨਾ, ਉਹਦੇ ਜਦੋਂ ਮਰਦਾ ਹੈ ਤੇ ਨਾਲ ਜ਼ਰੂਰ ਜਾਇਆ ਕਰੋ ਕਬਰਾਂ ਤੱਕ ਤੇ ਵੇਖਿਆ ਕਰੋ ਵੀ ਉਹ ਤਿੰਨਾਂ ਚਾਰਾਂ ਕੋਠੀਆਂ ਵਿੱਚੋਂ ਤੇ ਜ਼ਮੀਨ ਜਾਇਦਾਦ ਪੰਦਰਾਂ ਵੀਹ ਕਿੱਲਿਆਂ ਵਿੱਚੋਂ ਕਿੰਨਾ ਕੁ ਨਾਲ ਧਨ ਲਿਜਾ ਰਿਹਾ ਹੈ। ਜਦੋਂ ਇੱਥੋਂ ਜਾਣਾ ਹੈ ਤੇ ਧਨ ਨਹੀਂ ਜਾਂਦਾ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ। ਜਦੋਂ ਬੜੇ ਬੜੇ ਰਾਈਸ ਮਰਦੇ ਨਾ ਕੋਠੀਆਂ ਵਾਲੇ, ਤੇ ਫਿਰ ਇਹਦੇ ਨਾਲ ਕੁਝ ਨਹੀਂ ਜਾਂਦਾ, ਇੱਥੇ ਹੀ ਰਹਿ ਜਾਂਦਾ ਹੈ। ਤੇ ਉਹ ਨਾਮ ਵੀ ਨਹੀਂ ਜਪਦੇ, ਕਿਉਂਕਿ ਉਹਨਾਂ ਨੂੰ ਮਾਇਆ ਦੇ ਹੰਕਾਰ ਹੀ ਬੜਾ ਹੁੰਦਾ ਹੈ ਕਿ ਸਾਡੇ ਕੋਲ ਮਾਇਆ ਬੜੀ ਹੈ, ਸਾਡੇ ਕੋਲ ਬੜਾ ਕੁਝ ਹੈ, ਬੜੀਆਂ ਸੋਹਣੀਆਂ ਬੰਗਲੇ ਵਰਗੀਆਂ ਕੋਠੀਆਂ ਨੇ ਸਾਡੀਆਂ। ਇਸ ਕਰਕੇ ਉਹ ਨਾਮ ਤੋਂ ਦੂਰ ਰਹਿੰਦੇ ਹਨ ਤੇ ਅੰਤ ਨੂੰ ਫਿਰ ਰੋਂਦੇ ਜਾਂਦੇ ਹਨ। ਸੰਤ ਰਾੜੇ ਵਾਲੇ ਧਾਰਨਾ ਪੜ੍ਹਦੇ ਹੁੰਦੇ ਸੀ, ਵੱਡੇ ਵੱਡੇ ਦੁਨੀਆਂ ਦੇ ਜਿਹੜੇ ਰਾਜੇ, ਉਹ ਰੋਂਦੇ ਗਏ ਨਾਮ ਤੋਂ ਬਿਨਾਂ। ਉਹ ਰੋਂਦੇ ਜਾਂਦੇ ਨੇ ਬਿਨਾਂ ਨਾਮ ਤੋਂ, ਜਿਹੜੇ ਵੱਡੇ ਵੱਡੇ ਦੁਨੀਆਂ ਦੇ ਰਾਜੇ ਨੇ। ਦੁਰਲਭ ਜਨਮ ਚਿਰੰਕਾਲ ਪਾਇਓ, ਜਾਤੋ ਕੌਡੀ ਬਦਲਹਾ। ਹੇ ਝੱਲੇ, ਬੜੇ ਚਿਰਾਂ ਪਿੱਛੋਂ ਤੈਨੂੰ ਦੁਰਲਭ ਮਨੁੱਖਾ ਜਨਮ ਮਿਲਿਆ ਸੀ, ਪਰ ਇਹ ਤਾਂ ਕੌਡੀ ਦੇ ਵੱਟੇ ਜਾ ਰਿਹਾ ਹੈ। ਕਾਥੂਰੀ ਕੋ ਗਾਹਕ ਆਇਓ, ਲਾਦਿਓ ਕਾਲਰ ਬਿਰਖ ਜਿਹਵਾ।
ਤੂੰ ਇੱਥੇ ਕਸਤੂਰੀ ਦਾ ਗਾਹਕ ਬਣ ਕੇ ਲਈ ਬਣਨ ਲਈ ਆਇਆ ਸੀ, ਪਰ ਤੂੰ ਇੱਥੋਂ ਕੱਲਰ ਲੱਦ ਲਿਆ ਹੈ, ਜਵਾਹਾਂ ਦੇ ਬੂਟੇ ਲੱਦ ਲਏ ਹਨ। ਜਵਾਹਾਂ ਦੇ ਜਵਾਹੇ ਦੇ ਬੂਟੇ ਪਹਿਲੇ ਬੜੇ ਹੁੰਦੇ ਸੀ ਪਿੰਡਾਂ ਵਿੱਚ, ਹੁਣ ਤੇ ਸਾਰੀਆਂ ਵਾਹਣਯੋਗ ਜ਼ਮੀਨਾਂ ਬਣਾ ਲਈਆਂ ਹਨ ਅਤੇ ਉਹਨਾਂ ਨੂੰ ਵੀ ਹੁਣ ਉਹ ਲੈਂਡ ਪੂੰਡ ਲੈਂਡ ਵਾਲੇ ਜਿਹੜੇ ਨੇ ਖੋਹਣ ਨੂੰ ਫਿਰਦੇ ਨੇ। ਸੋ ਚਲੋ ਇਹ ਆਪਣਾ ਵਿਸ਼ਾ ਨਹੀਂ ਸੀ, ਉੱਧਰ ਨੂੰ ਵਿਸ਼ਾ ਚਲਾ ਗਿਆ ਹੈ। ਜਵਾਹਾਂ ਦੇ ਬੂਟੇ ਦੀ ਕਹਿੰਦੇ ਨੇ ਵੀ ਜਵਾਈ ਜਵਾਹੇ ਦੀ ਛਾਂ, ਨਾ ਬਹੇ ਕੁੱਤਾ ਤੇ ਨਾ ਬਹੇ ਕਾਂ। ਜਵਾਹਾਂ ਦੇ ਬੂਟੇ ਕਿਸੇ ਕੰਮ ਨਹੀਂ ਆਉਂਦੇ ਅਤੇ ਕੱਲਰ ਦੀ ਧਰਤੀ ਵਿੱਚ ਕੁਝ ਉੱਗ ਨਹੀਂ ਸਕਦਾ। ਉਪਜਾਊ ਜ਼ਮੀਨ ਜਿਹੜੀ ਏ ਉਹੀ ਵਾਹੀ ਯੋਗ ਦੇ ਕੰਮ ਆਉਂਦੀ ਹੈ। ਸੋ ਇਸ ਤਰ੍ਹਾਂ ਗੁਰੂ ਜੀ ਫਰਮਾਨ ਕਰਦੇ ਹਨ ਕਿ ਤੂੰ ਆਇਆ ਤੇ ਨਾਮ ਜਪਣ ਵਾਸਤੇ ਸੀ ਅਤੇ ਇੱਥੋਂ ਫਿਰ ਮਨ ਵਿੱਚ ਭੈੜੇ ਖਿਆਲ, ਭੈੜੇ ਫੁਰਨੇ, ਮਾੜਾ ਮਾੜੀ ਸੋਚ ਲੈ ਕੇ ਚੱਲਿਆ ਏ, ਇਸ ਕਰਕੇ ਤੈਨੂੰ ਇੱਥੇ ਆਉਣ ਦਾ ਲਾਭ ਨਹੀਂ ਹੋਇਆ। ਜੇ ਲਾਭ ਹੁੰਦਾ ਤਾਂ ਜੇ ਤੂੰ ਨਾਮ ਜਪਦਾ ਪਰਮਾਤਮਾ ਦਾ ਬੰਦਿਆ ਇੱਥੇ ਆ ਕੇ। ਆਇਓ ਲਾਭ ਲਾਭਨ ਕੈ ਤਾਈ, ਮੋਹਿਨ ਠਗੋਰੀ ਸਿਉ ਉਲਝ ਪਹਾ। ਹੇ ਕਮਲੇ, ਤੂੰ ਜਗਤ ਵਿੱਚ ਆਤਮਿਕ ਜੀਵਨ ਦਾ ਲਾਭ ਖੱਟਣ ਲਈ ਆਇਆ ਸੀ, ਪਰ ਤੂੰ ਤਾਂ ਮਨ ਨੂੰ ਮੋਹਣ ਵਾਲੀ ਮਾਇਆ ਠੱਗ ਬੂਟੀ ਨਾਲ ਹੀ ਆਪਣਾ ਮਨ ਜੋੜ ਬੈਠਾ ਹੈ। ਕਾਚ ਬਾਦਰੈ ਲਾਲ ਖੋਈ ਹੈ, ਫਿਰ ਇਹੋ ਔਸਰ ਕਦ ਲਹਾ। ਤੂੰ ਕੱਚ ਦੇ ਵੱਟੇ ਲਾਲ ਗਵਾ ਰਿਹਾ ਹੈ। ਹੇ ਕਮਲੇ ਮਨੁੱਖ, ਇਹ ਮਨੁੱਖਾ ਜਨਮ ਵਾਲਾ ਸਮਾਂ ਫੇਰ ਕਦੋਂ ਲੱਭੇਗਾ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀਏ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਓਏ ਮੂਰਖਾ, ਤੂੰ ਪਰਮਾਤਮਾ ਦਾ ਨਾਮ ਜਪਣਾ ਸੀ, ਪਰ ਤੂੰ ਹੋਰ ਹੋਰ ਧੰਦਿਆਂ ਵਿੱਚ ਹੀ ਆਪਣਾ ਜਨਮ ਬਤੀਤ ਕਰਕੇ ਜਾ ਰਿਹਾ ਹੈ ਤੇ ਇੱਥੋਂ ਖਾਲੀ ਹੱਥ ਜਾ ਰਿਹਾ ਹੈ। ਸਗਲ ਅਪਰਾਧ ਏਕ ਗੁਣ ਨਾਹੀ, ਠਾਕੁਰ ਛੋੜੈ ਦਾਸ ਭਜਾ। ਅਸਾਂ ਜੀਵਾਂ ਵਿੱਚ ਸਾਰੀਆਂ ਖੁਨਾਮੀਆਂ ਹੀ ਹਨ, ਗੁਣ ਇੱਕ ਵੀ ਨਹੀਂ। ਅਸੀਂ ਮਾਲਕ ਪ੍ਰਭੂ ਨੂੰ ਛੱਡ ਦਿੰਦੇ ਹਾਂ ਤੇ ਉਸ ਦੀ ਦਾਸੀ ਦੀ ਹੀ ਸੇਵਾ ਕਰਦੇ ਰਹਿੰਦੇ ਹਾਂ, ਭਾਵ ਮਾਇਆ ਦੀ ਹੀ ਸੇਵਾ ਕਰਦੇ ਰਹਿੰਦੇ ਹਾਂ ਜੋ ਪ੍ਰਭੂ ਦੇ ਚਰਨਾਂ ਦੀ ਦਾਸੀ ਹੈ। ਆਈ ਮਸਟ ਜੜਵਤ ਕੀ ਨਿਆਈ, ਜਿਉ ਤਸਕਰ ਦਰ ਸਾਨੇਹਾ। ਜਿਵੇਂ ਕੋਈ ਚੋਰ ਸੰਨ੍ਹ ਦੇ ਬੂਹੇ 'ਤੇ ਫੜਿਆ ਜਾ ਕੇ ਮਾਰ ਖਾ ਖਾ ਕੇ ਬੇਹੋਸ਼ ਹੋ ਜਾਂਦਾ ਹੈ, ਤਿਵੇਂ ਨਾਮ ਜਪਣ ਵੱਲੋਂ ਸਾਨੂੰ ਜੜ ਪਦਾਰਥਾਂ ਵਾਂਗ ਮੁਰਛਾ ਹੀ ਆਈ ਰਹਿੰਦੀ ਹੈ। ਆਨ ਉਪਾਉ ਨ ਕੋਊ ਸੂਝੈ, ਹਰ ਦਾਸਾ ਸਰਣੀ ਪਰ ਰਹਾ। ਇਸ ਮੋਹਣੀ ਮਾਇਆ ਦੇ ਪੰਜੇ ਵਿੱਚੋਂ ਨਿਕਲਣ ਵਾਸਤੇ ਮੈਨੂੰ ਤਾਂ ਕੋਈ ਹੋਰ ਢੰਗ ਨਹੀਂ ਸੁੱਝਦਾ, ਮੈਂ ਤਾਂ ਪਰਮਾਤਮਾ ਦੇ ਦਾਸਾਂ ਦੀ ਦਾਸਾਂ ਦੀ ਸ਼ਰਨ ਪਿਆ ਰਹਿੰਦਾ ਹਾਂ।
ਕਉ ਨਾਨਕ ਤਬ ਹੀ ਮਨ ਛੁਟੀਐ, ਜੋ ਸਗਲੇ ਔਗਨ ਮੇਟਤ ਰਹਾ। ਪੰਜਵੇਂ ਨਾਨਕ, ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪਣੀ ਬਾਣੀ ਵਿੱਚੋਂ ਫਰਮਾਨ ਕਰਦੇ ਹਨ ਕਿ ਨਾਨਕ ਆਖਦਾ ਹੈ, ਹੇ ਮਨ, ਮਾਇਆ ਦੇ ਮੋਹ ਵਿੱਚੋਂ ਤਦੋਂ ਹੀ ਬਚੀਦਾ ਹੈ ਜਦੋਂ ਪ੍ਰਭੂ ਦੇ ਸੇਵਕਾਂ ਦੀ ਸਰਨੀ ਪੈ ਕੇ ਆਪਣੇ ਅੰਦਰੋਂ ਅਸੀਂ ਸਾਰੇ ਔਗਣ ਮਿਟਾ ਦਈਏ, ਤੇ ਜਿੱਥੇ ਔਗਣ ਮਿਟ ਜਾਂਦੇ ਹਨ ਉੱਥੇ ਫਿਰ ਗੁਣਾਂ ਦਾ ਵਾਸਾ ਹੋ ਜਾਂਦਾ ਹੈ। ਤੇ ਔਗਣ ਉਦੋਂ ਮਿਟਦੇ ਹਨ ਜਦੋਂ ਪਰਮਾਤਮਾ ਦੀ ਸ਼ਰਨ ਪਈਦਾ ਹੈ, ਤੇ ਪਰਮਾਤਮਾ ਦੀ ਸ਼ਰਨ ਪੈ ਕੇ ਗੁਰੂ ਵਾਲੇ ਬਣ ਕੇ ਪਰਮਾਤਮਾ ਦਾ ਨਾਮ ਜਪ ਕੇ ਆਪਾਂ ਆਪਣਾ ਆਇਆ ਹੋਇਆ ਜਨਮ ਸਫਲ ਕਰੀਏ। ਆਨ ਉਪਾਉ ਨ ਕੋ ਬੂਝੈ, ਵਾਹਿਗੁਰੂ ਆਨ ਉਪਾਉ ਨ ਕੋ ਸੂਝੈ, ਹਰ ਦਾਸਾ ਸਰਣੀ ਪਰ ਰਹਾ। ਕਉ ਨਾਨਕ ਤਬ ਹੀ ਮਨ ਛੁਟੀਐ, ਜੋ ਸਗਲੇ ਔਗਣ ਮੇਟਤ ਰਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਤਿੰਨ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਚਾਰ ਦੀ ਵਿਆਖਿਆ ਦੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।